ਸਾਗ ਦੀ ਤਿਆਰੀ ਅੱਜ ਹੀ ਸ਼ੁਰੂ ਕਰਤੀ ਨਾ ਕਿ ਨਹੀਂ ਕੱਲ੍ਹ ਨੂੰ ਬਣਾਉਣਾ ਹੈ?
ਨਾਗਰਾ ਆ ਪਾਓ ਜੀ, ਆਹ ਦੇਖੋ ਕਿੰਨੀ ਨਿੱਘੀ ਕੋਟੀ ਹੈ।
ਦੋ ਚੌਲ ਖਾ ਲਈ ਜੀ, ਰਾਜਮਾਂਹ ਬਣੇ ਦੀ ਸਮੈਲ ਬਹੁਤ ਘੈਂਟ ਆ ਰਹੀ ਸੀ, ਫਿਰ ਮੈਂ ਤੋਂ ਰਿਹਾ ਨਹੀਂ ਗਈ, ਮੈਂ ਕਿਹਾ ਵੀ।
ਸਤਿਕਾਰ ਥੋੜਾ ਬਹੁਤ ਕਰਦਾ ਭਾਈ ਸਾਰੇ ਬੰਦੇ।
ਆਹਾ ਮੁੰਡੇ ਆਪਣੇ।
ਜਿਹੜਾ ਭਾਈ ਐ ਨਾ ਹੁੰਦਾ ਵੀ ਕਿੱਥੇ ਬਿਠਾਲਦੀ ਹੈ ਤੇ ਕੀ ਖਿਲਾ ਦੀ ਹੈ ਭਾਈ ਨੂੰ, ਐ ਕਰਦੇ। ਸਹੀ ਗੱਲ ਹੈ। ਟਾਈਮ ਸਵੇਰ ਦੇ 10:30 ਹੋ ਗਏ ਮਿੱਤਰੋ, ਤੇ ਆਪਾਂ ਬਲੈਕ ਕੌਫੀ ਦਾ ਕੱਪ ਆਪਣੇ ਹੱਥ ਦੇ ਵਿੱਚ ਹੈ। ਅੱਜ ਜਿਮ ਤੋਂ ਛੁੱਟੀ ਸੀਗੀ ਤੇ ਇੱਧਰ ਦੇਖੋ ਪਾਣੀ ਦੀਆਂ ਬੋਤਲਾਂ ਹੱਥ ਵਿੱਚ ਚੁੱਕੀਆਂ ਹੋਈਆਂ ਨੇ। ਕੋਕਾ ਕੋਲਾ ਦੀ ਬੋਤਲ ਰਾਤ ਗੁਰਸ਼ਾਨ ਲਿਆਏ ਪੀਣ ਵਾਸਤੇ ਕੋਲ ਪਾਣੀ ਉਹਦੇ ਨਾਲ, ਪੀਜ਼ੇ ਨਾਲ, ਹਨਾ।
ਹਾਂਜੀ ਹਾਂਜੀ, ਉਹੀ ਇੱਥੇ ਇੱਥੇ ਪਈ ਸੀਗੀਆਂ ਦੋਨੋਂ।
ਮਾਮੇ ਭਾਣਜੇ ਨੇ ਜ਼ੋਰ ਲਾ ਕੇ ਵੀ, ਜ਼ੋਰ ਲਾ ਕੇ ਮਿੱਤਰੋ ਦਿਲ ਬੋਤਲ ਕੋਲੇ ਦੀ ਪੂਰੀ ਨਹੀਂ ਪੀ ਹੋਈ ਉਹਨਾਂ ਦੀ। ਅਸੀਂ ਡੇਲੀ ਕਦੇ ਨਹੀਂ ਪੀਂਦੇ ਹੈਗੇ, ਬਹੁਤ ਘੱਟ ਚਾਂਸ। ਮੈਂ ਕਹਿੰਦਾ ਕਦੇ ਮਹੀਨੇ ਦੀ ਇੱਕ ਅੱਧੀ ਵਾਰੀ ਕਦੇ ਹੋਇਆ ਜਾਂ ਕਿਤੇ ਸ਼ੇਅਰ ਕਰ ਲਿਆ ਤਾਂ ਕਰ ਲਿਆ, ਨਹੀਂ ਮੈਂ ਬਹੁਤ ਘੱਟ ਕੋਲਾ ਪੀਂਦੇ। ਆਪਾਂ ਬਲੈਕ ਕਾਫੀ ਦੇ ਆਸ਼ਿਕ ਹੈ, ਹਨਾ ਪੈਂਥੀ? ਸਾਡੀ ਪੈਂਥੀ ਬਹੁਤ ਬਾਈ, ਸਾਡੀ ਪੈਂਥੀ ਦੋ ਤਿੰਨ ਖੁਰਾਕਾਂ ਚਾਹੀਦੀਆਂ। ਅੱਜ ਸਵੇਰ ਦਾ ਨਾ ਟਿੜ ਟਿੜ ਕਰਨ ਲੱਗਿਆ ਹੋਇਆ ਇਹ ਸਵੇਰ ਦਾ। ਅੱਜ ਇਹਦੀ ਇੱਕ ਖੁਰਾਕ ਮੁੱਕੀ ਹੋਈ ਹੈ ਪੈਂਥੀ ਦੀ, ਹਨਾ ਪੈਂਥੀ? ਕਿਹੜੀ ਖੁਰਾਕ ਮੁੱਕੀ ਵੀ ਆ ਦੱਸ ਦੇ ਫੇਰ, ਕਿਹੜੀ ਮੁੱਕੀ ਵੀ ਆ? ਹੈ ਦੱਸ ਦੇ ਕਿਹੜੀ ਖੁਰਾਕ ਮੁੱਕੀ ਹੋਈ ਤੇਰੀ ਫਿਰ। ਆ ਮਿੱਤਰੋ ਗੁੱਸਾ ਹੈ ਚਾਹ ਕਿ ਸਵੇਰ ਦਾ ਇਹ ਬੋਲਦਾ ਹੈ, ਚਾਹੂੰ ਟਾਊਂ ਕਰਦਾ ਹੈ ਵੀ ਮੈਨੂੰ ਜਿਹੜੀ ਆਪਣੀ ਨਾ ਦੂਈ ਆਪਣੀ ਉਹ ਵੀ ਤੋਂ ਖੁਰਾਕ ਹੈ ਜਿਹੜੀ ਮੈਂ ਤਰੀ ਹੈ ਸਬਜ਼ੀ, ਉਹ ਮੈਨੂੰ ਪਾ ਦਿਓ, ਤਰੀ ਦਾ ਚਿਕਨ ਮੈਨੂੰ ਪਾ ਦਿਓ। ਤੇ ਸਾਡੇ ਹੈ ਨਹੀਂ ਖਤਮ, ਹੈ ਲੈ ਕੇ ਆਉਣਾ ਪੈਣਾ ਬਾਅਦ ਚ ਮਾਰਕੀਟ ਜਾਊਂਗਾ ਨਾ ਉਦੋਂ ਜਾ ਕੇ ਲੈ ਕੇ ਆਊਂਗਾ ਮੈਂ, ਠੀਕ ਹੈ?
ਸਵੇਰੇ ਪਾਇਆ ਜਿਵੇਂ ਜਦੋਂ ਗੁਰਸ਼ਾਨ ਗਏ ਉਦੋਂ ਪਲੇਟ ਭਰੀ ਸੀ, ਇਹ ਖਾ ਕੇ ਬਸ ਉਹੀ ਮੰਗਣਾ ਫਿਰ ਇਹਨੇ ਵੀ ਇਹੀ।
ਹਾਂ, ਉਹ ਹੁਣ ਵੀ ਜੇ ਮੈਂ ਬਾਹਰ ਨੂੰ ਆਇਆ ਉਹੀ ਮੰਗਦਾ ਦੇਖ ਆ, ਹੁਣ ਵੀ ਇੱਕ ਅੱਧਾ ਮਿਆਊ ਮਿਆਊ ਕਰਦਾ ਹੈ, ਇਹ ਮੰਗਦਾ ਉਹੀ ਚੀਜ਼ ਮੰਗਦਾ।
ਹਾਂ।
ਦੇਖਿਓ ਮੈਂ ਉੱਧਰ ਜਾਊਂਗਾ, ਸਮਾਨ ਉੱਧਰ ਰੱਖਿਆ ਖੁਰਾਕ ਆਪਾਂ ਨੇ ਇਹਦੀ, ਦੇਖੀ ਮੇਰੇ ਮਗਰ ਆਊਗਾ ਇਹ। ਮੈਂ ਇੱਥੇ ਆ ਕਰੋ ਚੈੱਕ।
ਹਾਂਜੀ।
ਇਹ ਆ ਇਹਦੀ ਲਿਕੁਇਡ ਖੁਰਾਕ ਹੈ ਸਾਡੀ ਪੈਂਥੀ ਦੀ ਨਾ, ਇਹ ਫੀਡ ਹੈ, ਸੌਰੀ ਇਹ ਫੀਡ ਹੈ।
ਲਿਕੁਇਡ ਨਹੀਂ, ਫੀਡ ਹੈ ਜੀ।
ਤੇ ਆਹ ਡੱਬੇ ਦੂਜੀ ਖੁਰਾਕ ਹੈ। ਇਹ ਤਾਂ ਕੌਲੀ ਪਈ ਹੈ, ਇਹ ਤਾਂ ਕਹਿੰਦਾ ਮੈਂ ਖਾਣੀ ਨਹੀਂ, ਮੈਂ ਖਾ ਲਈ। ਆ ਵੀ ਸਵੇਰੇ ਖਿਲਾਤੀ ਇਹਨੂੰ, ਇਹਨੂੰ ਬਹੁਤ ਖੁਸ਼ ਹੋ ਖਾਂਦਾ ਇਹ। ਪੈਂਥੀ ਕਿਹੜੀ ਖਾਣੀ ਉਹਦੇ ਆ? ਪੈਂਥੀ ਉਰੇ ਆ। ਦੋ ਚ ਕਿਹੜੀ ਖਾਣੀ ਆ? ਇਹ ਖਾਏਗੇ ਔਰ ਇਹ ਖਾਏਂਗੇ, ਦੱਸ ਕੀ ਖਾਣਾ?
ਉਹ ਤਾਂ ਪਤਾ ਵੀ ਹੁਣ ਖਾਲੀ ਹੈ ਜੀ।
ਇਹ ਲਿਆਉਣੀ ਤਰਸਾ ਕਰੂੰ, ਤਰਸਾਉਣਾ ਕਰੂੰ ਹੈ। ਜਾਣੀ ਕਿ ਇਹਨੂੰ ਬਹੁਤ ਖੁਸ਼ ਹੋ ਖਾਂਦਾ ਮਿੱਤਰੋ ਇਹ। ਹੁਣ ਆਪਾਂ ਚੱਲਦੇ ਆ, ਜਦ ਮੈਂ ਮਾਰਕੀਟ ਜਾਊਂਗਾ ਸਮਾਨ ਲੈਣ ਵਾਸਤੇ ਨਾ, ਉਦੋਂ ਆਪਾਂ ਇਹਦੀ ਖੁਰਾਕ ਜਾ ਕੇ ਲੈ ਕੇ ਆਉਂਗੇ। ਹੁਣ ਪੁੱਤ ਤੈਨੂੰ ਹੋਰ ਘੱਟ ਹੋਰ 2-2.5 ਘੰਟੇ ਤੈਨੂੰ ਇਦਾਂ ਹੀ ਤੈਨੂੰ ਝੱਲਣਾ ਪੈਣਾ। ਤੇ ਇਹਨੂੰ ਹੁਣ ਉਹ ਚੀਜ਼ ਦਾ ਹੋਇਆ ਬਸ, ਇਹਨੂੰ ਹੁਣ ਵੀ ਬਸ ਹਿੜਕ ਨਿਆਣੇ ਵਾਂਗ ਜਿਹੜੀ ਚੀਜ਼ ਬਸ ਦਿਲ ਨੂੰ ਲੱਗਦੀ ਹੈ ਬਸ ਉਹੀ ਖਾਣੀ ਹੁੰਦੀ ਇਹਨਾਂ ਨੇ। ਲੈ ਬਲੈਕ ਕਾਫੀ ਪੀ ਲਾ ਉਸਤਾਦ ਜੀ। ਬਸ ਕਿਉਂ ਮੇਰੇ ਨਾਲ ਤਾਂ ਨਾਰਾਜ਼ ਹੈ ਬਈ ਪੈਂਤੀ ਕੇ, ਮੈਂ ਤੇਰੇ ਨਾਲ ਤਾਂ ਨਾਰਾਜ਼ ਹੈ ਅੱਜ ਨਾ।
ਲੈ ਮੈਂ ਆ ਲੈ।
ਮੇਰੇ ਨਾਲ ਤਾਂ ਨਾਰਾਜ਼ ਸਾਡੀ ਪੈਂਤੀ ਅੱਜ।
ਹੈਂ?
ਕਿੱਧਰ ਗਏ? ਹਾਂ? ਹੁਣ ਤੁਹਾਨੂੰ ਦਿਖਾਉਂਦੇ ਆਪਾਂ ਬਾਹਰ ਦਾ ਮੌਸਮ ਅੱਜ ਦਾ, ਜਿਹੜਾ ਐਨ ਠੰਡਾ ਪੂਰਾ ਕੋਲਡ ਕੋਲਡ ਵਾਲਾ ਕੰਮ ਹੋਇਆ, ਕੋਲਡ ਕੋਲਡ ਵਾਲਾ। ਕਰੋ ਫਿਰ ਚੈੱਕ ਬਾਹਰ ਮੌਸਮ, ਮੀਂਹ ਪੈ ਰਿਹਾ, ਕੱਲ੍ਹ ਵੀ ਇੱਦਾਂ ਹੀ ਪੈਂਦਾ ਸੀਗਾ ਤੇ ਠੰਡ ਕਾਫੀ ਹੋ ਗਈ ਆ। ਤੇ ਨੋਨੋ ਦੇਖੋ ਆਪਣਾ ਸਫਾਈ ਕਰਨ ਲੱਗਿਆ ਉਧਰ, ਨੋਨੋ ਨੋਨੋ ਲੱਗਿਆ ਹੋਇਆ, ਕਿਉਂਕਿ ਮੀਂਹ ਨਾਲ ਨਾ ਸਾਡੇ ਇੱਧਰ ਬਰੰਡੇ ਆ, ਇੱਧਰ ਫਿਰ ਬਾਛੜ ਆਉਂਦੀ ਆ, ਸਾਰਾ ਅੰਦਰ ਭਿੱਜ ਜਾਂਦਾ ਇੱਧਰ ਫਿਰ। ਤੇ ਨੋਨੋ ਐਨ ਲੱਗਿਆ ਹੋਇਆ। ਨੋਨੋ come stai? Tutto bene? Nonno grande lavoratore ਹੈ ਨੋਨੋ ਹੈ। ਫਿਰ ਨਾ ਜਦ ਮੀਂਹ ਪੈਂਦਾ ਬਾਛੜ ਆਉਂਦੀ ਸਾਰੀ, ਉਹ ਸਾਰੇ ਫਿਰ ਅੰਦਰ ਸਾਰੇ ਗਿੱਲਾ ਕਰ ਦਿੰਦੀ ਆ। ਉਹ ਦੇਖੋ ਪੱਤਝੜ ਕੇ ਪੱਤੇ ਕਿਵੇਂ ਹੋਏ ਵੇ ਇੱਧਰ ਆ ਸਾਰੀ ਆਪਣੀ ਨਾ ਸ਼ੈੱਡ ਦੇ ਉੱਤੇ ਦੇਖੋ ਨਿੰਮ ਦੇ ਪੱਤੇ ਆ। ਤੇ ਉੱਧਰ ਦੇਖੋ ਪਰਲੇ ਪਾਸੇ, ਕਿਉਂਕਿ ਉੱਥੇ ਨਿੰਮ ਬਿਲਕੁਲ ਉਹਦੇ ਨੇੜੇ ਹੀ ਜਮੀ ਲਾ ਗਏ ਆ। ਆ ਸਾਰੇ ਖਲਾਰਾ ਪਾਇਆ ਹੋਇਆ। ਅੱਜ ਵੀ ਨਹੀਂ ਗਿਆ ਕੰਮ ਤੇ
ਕੰਮ ਤੇ ਅੱਜ ਮੀਂਹ ਪੈਂਦਾ ਭਾਜੀ, ਫਿਰ ਮੁੜੇ ਹੀ ਗਏ ਸੀਗੇ ਜੀ।
ਯਾਰ? ਇਦਾਂ ਤੇ ਔਖਾ ਵੀ ਕੰਮ, ਇਦਾਂ ਇਦਾਂ ਛੁੱਟੀਆਂ ਹੋਣ ਲੱਗੀਆਂ,
ਹੁਣ ਰੱਬ ਦੀ ਮਰਜ਼ੀ, ਕੀ ਕਰ ਸਕਦੇ ਜੀ।
ਪਿੱਛੇ ਘਰ ਦੇ ਪੈਸੇ ਡਿੱਗਦੇ ਆ, ਬੰਦੇ ਪੈਸੇ ਨਹੀਂ ਪਾਉਂਦੇ ਹੈਗੇ ਤੇ ਦਿਹਾੜੀ ਲੱਗਦੀ ਹੈ।
ਸਹੀ ਗੱਲ। ਕਈ ਬੰਦੇ ਨਾਲ ਹੋ ਜਾਂਦੀ ਏਦਾਂ, ਅਗਲਾ ਕਹਿੰਦਾ ਫਲਾਣੇ ਦਾ ਮੁੰਡਾ ਤਾਂ ਇੰਨੇ ਕਮਾਉਂਦਾ, ਤੂੰ ਨੀ ਕਮਾਉਂਦਾ ਹੈਗਾ। ਵੀ ਚਲੋ।
ਉਹ ਕੰਮਾਂ ਕਾਰ ਫਰਕ ਪੈ ਜਾਂਦਾ ਕਈ ਵਾਰੀ ਨਾ।
ਹਾਂਜੀ ਹਾਂ।
ਹੁਣ ਜਿਹੜੇ ਮੰਨ ਲਾ ਵੀ ਅੰਦਰ ਬਾਹਰ ਕੰਮ ਕਰਦੇ ਉਹਨਾਂ ਦਿਹਾੜੀ ਟੁੱਟਦੀ, ਜਿਹੜੇ ਬੰਦੇ ਬਾਹਰ ਕੰਮ ਕਰਦੇ ਆ ਮੌਸਮ ਟੁੱਟ ਜਾਂਦਾ ਕੰਮ, ਹਨਾ? ਐਦਾਂ ਹੋਇਆ।
ਹਾਂਜੀ ਹਾਂ, ਚਲੋ ਆਪਣੇ ਤਾਂ ਕੁਝ ਨਹੀਂ ਕਹਿੰਦੇ, ਕਹਿੰਦੇ ਨਸ਼ੇ ਪੱਤੇ ਤੋਂ ਬਚੇ ਰਹੋ ਜੀ ਬਸ। ਵੀ ਕੰਮ ਤਾਂ ਘੱਟ ਵੱਧ ਚੱਲੀ ਜਾਣੀ ਗੱਡੀ ਤਾਂ।
ਬਸ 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 ਬਸ, ਇਹ ਤਾਂ ਗੱਲ ਹੈ ਨਾ, ਵੈਰੀ ਗੁੱਡ ਹੈ। ਇੱਧਰ ਹੀ ਪਾਸਤਾ ਤਰੀਸ਼ੇ ਵਿੱਚ ਮਿੱਤਰੋ ਪਾਣੀ ਪੂਣੀ ਪਾਤਾ ਤੇ ਹੁਣ ਆਪਾਂ ਗੁੰਨਦੇ ਹਾਂ ਆਟਾ ਉਰੇ ਆਪਣਾ।
ਕਿੱਦਾਂ ਹੀ?
ਕਿੱਦਾਂ ਰਮਨ ਸਿੰਘ, ਠੀਕ ਠਾਕ?
ਵਧੀਆ ਵਧੀਆ। ਕਬਾਬ ਮੈਂ ਕਿਹਾ ਇੱਥੇ ਲਾ ਗਏ।
ਯਾਰ ਉਹਦੇ ਕਾਲਜ ਤੇ ਆ ਜਾਂਦਾ ਉਹ, ਉਹਨੂੰ ਚਾਬੀ ਕਹਿੰਦੇ ਵੀ ਚਾਬੀ ਜਾਂ ਗੱਡੀ ਪਈ ਸੀ, ਉਹਨੂੰ ਉੱਪਰ ਉੱਧਰ ਫੜਾਉਣ ਜਾ ਕੇ ਉਹ।
ਹੋਰ ਹੀ ਟਾਈਮ ਨਾਲ ਆ ਜਾਂਦਾ। ਆ ਸੱਚ ਗੱਡੀ ਪਈ ਹੈ, ਮੈਂ ਤਾਂ ਕਿਹਾ ਕਿ ਕਿਤੇ ਤੁਸੀਂ ਜਿੰਮ ਗਏ।
ਹਾਂ, ਚਾਹੇ ਹੁਣ ਤਾਂ ਸਿਆਲ ਹੈ, ਸਿਆਲ ਦੇ ਵਿੱਚ ਏਦਾਂ ਵੀ ਇਹ ਇੱਥੇ ਖਰਾਬ ਨਹੀਂ ਹੁੰਦਾ, ਗਰਮੀ ਦੇ ਵਿੱਚ ਤਾਂ ਇਹ ਬਹੁਤ ਛੇਤੀ ਪਿਘਲ ਜਾਂਦਾ ਹੈ ਨਾ।
ਲੰਘ ਜਾਂਦਾ ਜੀ। ਅੱਧਾ ਘੰਟਾ ਲੱਗਦਾ ਗਰਮੀ 'ਚ।
ਹਾਂ, ਗਰਮੀ ਅੱਧੇ ਘੰਟੇ ਸਾਰੀ ਇਹ ਲਿਕੁਇਡ ਬਣ ਜਾਂਦਾ ਇਹਦਾ।
ਹਾਂਜੀ, ਹੁਣ ਅੰਦਰ ਠੰਡ ਆ, ਹੁਣ ਨਿੱਘ ਆ, ਪਰ ਗਰਮੀ ਦੇ ਵਿੱਚ ਤਾਂ।
ਹਾਂ, ਗਰਮੀ ਏਦਾਂ ਹੋ ਜਾਂਦਾ। ਆਪਾਂ ਹੁਣ ਚੱਲਦੇ ਹਾਂ ਮੈਗਜ਼ੀਨ ਦੇ ਵਿੱਚ, ਇੱਕ ਵਾਰੀ ਕਬਾਬ ਜਾ ਕੇ ਤਾਰੇ ਹੀ ਉਧਰ ਆ ਗਏ ਆਪਣੇ ਕਬਾਬ ਆ ਗਏ ਨੇ।
ਉਧਰ ਨੂੰ।
ਅੱਜ ਫਰਕ ਲੱਗਿਆ ਪੈਣਾ ਨਹੀਂ ਫਰਕ ਭਾਵੇਂ ਕੁਛ ਵੀ ਆ, ਟੈਂਪਰੇਚਰ ਫਰਕ ਤਾਂ ਪੈ ਹੀ ਜਾਂਦਾ ਹੈ ਨਾ।
ਹਾਂਜੀ ਹਾਂਜੀ।
ਮੀਂਹ ਦੇਖੋ ਮਿੱਤਰੋ ਕਿੰਨਾ ਪੈਂਦਾ, ਸਾਡੇ ਬੰਦੇ ਬਿਲਕੁਲ ਪਰਵਾਹ ਨਹੀਂ ਮੰਨਦੇ। ਆ ਦੇਖ ਮੀਂਹ ਦੇ ਵਿੱਚ ਹੈ, ਇਹ ਭੰਗੜੇ ਹੀ ਪਾ ਦਿੰਦੇ ਦਵਿੰਦਰ ਨੇ ਮੀਂਹ ਦੇ ਵਿੱਚ, ਤਾਂ
ਝੋਟੇ ਝੋਟੇ ਬੰਦੇ, ਝੋਟੇ ਬੰਦੇ ਜੀ।
ਮੀਂਹ ਦਾ ਇੰਜੋਏ
ਸਟੈਪ ਆਵੇ ਕਿ ਭੰਗੜੇ ਝੂਮਰ ਝੂਮਰ।
ਨਹੀਂ ਨਹੀਂ, ਹਜੇ ਨਹੀਂ। ਹਜੇ ਨਹੀਂ।
ਠੰਡ ਲੱਗਦੀ ਹੈ ਅਜੇ ਨਹੀਂ ਕਹਿੰਦਾ। ਓਕੇ ਪੈਂਥੀ ਬਹੁਤ ਠੰਡ ਹੈ ਬਾਹਰ, ਬਹੁਤ ਠੰਡ ਹੈ। ਪੈਂਥੀ ਨੂੰ ਵੀ ਕੰਬਲ ਕੱਢਤੀ ਮਿੱਤਰੋ, ਕੰਬਲ ਕੱਢਤੀ ਪੈਂਥੀ ਨੂੰ। ਪੈਂਥੀ ਨੂੰ ਕੰਬਲ ਦੇ ਤਾ ਦਾਲੇ ਪੈਂਥੀ ਦੇ ਇਦਾਂ ਇਦਾਂ ਪੈਂਥੀ ਦੇ ਕੰਬਲ ਦੇ ਦਾਲੇ ਬਈ ਇਦਾਂ ਲੁੱਕੀ ਬਹਿ ਜਾਓ ਬਈ ਇਦਾਂ ਤੁਸੀਂ ਇਦਾਂ, ਹਾਂ ਇਦਾਂ ਬੈਠੋ। ਬਣਾ ਲੈ ਖਾਣਾ, ਸਮੈਲ ਹੀ ਸਮੈਲ ਅੰਦਰ ਐ, ਖੁਸ਼ਬੂਆਂ ਹੀ ਖੁਸ਼ਬੂਆਂ ਠਾਲੀਆਂ ਵੀ ਅੱਜ।
ਖਾਣ ਨੂੰ ਬਣਾ। ਅੱਜ
ਅੱਜ ਕੀ ਬਣਾਤਾ ਅੱਜ?
ਅੱਜ ਬਣਾਤਾ ਜੀ, ਰੋਟੀ ਬਣਾਤੀ, ਚੌਲ ਬਣਾ।
ਹਾਂ, ਚੌਲ ਜੀਰੇ ਵਾਲੇ
ਹਾਂਜੀ, ਜੀ ਚੌਲ।
ਤੇ ਦਾਲ ਕਾਹਦੀ ਬਣਾਈ ਅੱਜ?
ਤੁਸੀਂ ਦੱਸਿਓ ਜੀ ਕਾਹਦੀ ਦਾਲ ਮੈਂ ਤੁਹਾਨੂੰ। ਮੈਂ
ਮੈਂ ਤੈਨੂੰ ਦੇਖ ਕੇ ਦੱਸਦਾ, ਪਰ ਇਹ ਤਾਂ ਮਾੜਾ ਕਰਛੀ ਮਾਰ ਵਿੱਚ ਇਹਦੇ।
ਹਾਂਜੀ, ਕੜਛੀ।
ਰਾਜਮਾ ਤੇ ਵਿੱਚ ਆਲੂ।
ਪਤਾ ਲੱਗ ਗਿਆ ਰਾਜਮਾ ਨੇ।
ਰਾਜਮਾ ਤੇ ਆਲੂ, ਇਹ ਅੱਜ ਗੁਰਸ਼ਾਨ ਦੀ ਡਿਸ਼ ਬਣੀ ਹੈ ਮਿੱਤਰੋ ਇਹ।
ਹਾਂਜੀ।
ਗੁਰਸ਼ਾਨ ਨੂੰ ਰਾਜਮਾ ਤੇ ਚੌਲ ਪਸੰਦ ਹੈ, ਹਨਾ?
ਹਾਂਜੀ।
ਤੇ ਘੈਂਟ ਵੀ ਲੱਗਦੇ ਖਾਣ ਨੂੰ, ਸਵਾਦ ਵੀ ਲੱਗਦੇ ਹਨਾ।
ਹਾਂਜੀ, ਟੇਸਟੀ ਵੀ ਲੱਗਦੀ ਹੈ।
ਹਾਂ, ਤੇ ਬਾਹਰ ਮੌਸਮ ਵੀ ਐਨ ਉਹੀ ਆ, ਮੀਂਹ ਪੂਰਾ ਪੈ ਰਿਹਾ ਹੈ। ਤੇ ਹੀਟਰ ਆਪਾਂ ਨੇ ਕੱਢ ਲਿਆ ਆਹ, ਆਪਾਂ ਕੱਲ ਚਲਾਇਆ ਹੀ ਨਹੀਂਗਾ, ਸਿਮਰ ਮੰਨੀ ਹੋਈ ਨਹੀਂ ਸਿਮਰ।
ਪਤਾ ਕੀ ਹੈ ਜੀ, ਫਿਰ ਸਫਾਈ ਵੀ ਮੈਨੂੰ ਕਰਨੀ ਪੈਂਦੀ ਹੈ, ਸਵਾਹ ਚੱਕ ਆਹ ਕਰ, ਫਿਰ ਮੈਨੂੰ ਕੰਮ ਵੱਧ ਜਾਂਦਾ ਜੀ। ਮੈਂ ਅਸਲੀ ਗੱਲ ਤਾਂ ਆਈ ਜੀ ਵਿੱਚੋਂ ਵੀ ਮੈਂ ਤਾਂ ਨੀ ਉੱਥੇ ਸਾਰੀ ਸਵਾਹ ਥੱਲੇ ਤੱਕ ਖੰਡਾ ਜਾਣੀ ਵੀ।
ਉਹ ਤਾਂ ਵੇਖਣ ਤਾਂ ਜਾਂਦੀ ਓਏ।
ਹਾਂਜੀ, ਫਿਰ ਸਾਫ਼ ਕਰਨੀ ਪੈਂਦੀ, ਫਿਰ ਮੈਂ ਥੋੜਾ ਜਿਹਾ ਟਾਲ ਮਾਰ ਜਾਂਦੀ ਹਾਂ ਜੀ। ਫਿਰ ਆਹ ਲਾ।
ਟਾਲ ਮਾਰ ਟਾਲ। ਆਹ ਲਾ ਦਿੰਦੇ ਆਪਾਂ, ਇਹ ਚਲਾ ਦਿੰਦੇ, ਇਹਨੂੰ ਲਾ ਦਿਓ, ਟਰਨ ਔਨ ਕਰ ਦਿਓ ਇਹਦੀ, ਤੇ ਇਹਨੂੰ ਵੀ ਕਰ ਦਿਓ ਔਨ ਇੱਥੋਂ। ਆਹ ਹਾ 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 ਹਾ, ਇਹਦੀ ਲੋੜ ਮਿੱਤਰੋ ਹੈਗੀ ਆ, ਠੰਡ ਬਾਹਰ ਕਾਫੀ ਆ ਹਨਾ।
ਹਾਂਜੀ।
ਇਹ ਵੀ ਕਾਫੀ ਜ਼ਿਆਦਾ ਚੱਲਦਾ, ਮੈਂ 10 ਕੁ ਮਿੰਟ ਦੇ ਵਿੱਚ ਇਹਨੇ ਸਾਰਾ ਘਰ ਐਨ ਨਿੱਘਾ ਸ਼ਿੱਘਾ ਕਰ ਦੇਣਾ, ਵਧੀਆ ਕਰ ਦੇਣੇ ਆ।
ਪਰ ਇੱਕ ਇਹ ਨਾ ਥੱਲੇ ਵਾਲੀ ਪਤਾ ਨਹੀਂ ਖਰਾਬ ਹੋ ਗਈ ਜੀ, ਚੱਲਦੀ ਓ ਨਹੀਂ ਹੈਗੀ ਜੀ। ਤਿੰਨ ਟਿਊਬਾਂ ਸੀਗੀਆਂ ਇਹਦੀ, ਆਹ ਚੱਲਦੀ ਨਹੀਂ।
ਹਾਂ, ਆ ਸਾਰੇ ਆਨ ਕੀਤੇ ਉੱਪਰੋਂ?
ਹਾਂਜੀ, ਆਨ ਹੈ।
ਸਾਰੇ ਆਨ ਹੈ। ਫੇਰ ਕਦੇ ਜਲਦੀ ਕਈ ਵਾਰ ਹੋ ਜਾਂਦਾ ਹੈ, ਕੋਈ ਟਿਊਬ ਟਿਊਬ ਫੀਲ ਹੋ ਜਾਂਦੀ ਕੋਈ ਨਾ ਕੋਈ।
ਫਿਊਜ਼ ਹੋ ਗਈ ਹੋਣੀ ਹੈ, ਹਾਂਜੀ।
ਹਾਂ, ਇਹ ਲਾ ਕੇ ਰੱਖ ਦੇ ਕਣੇ ਪੈਂਥੀ ਨਿੱਘਾ ਜੀ ਮਾੜਾ ਜਿਹਾ ਹਨਾ।
ਪਰ ਹੈ ਵੀ
ਅੱਜ ਇਹ ਵੀ ਲੁਕਿਆ ਬੈਠਾ ਹੈ ਪੈਂਥੀ, ਲੁਕੀ ਬੈਠੀ ਪੈਂਥੀ ਅੱਡੀ ਹੈ।
ਲਕੋ।
ਹਾਂ
ਜੇ ਕੰਬਲ 'ਚ ਬਹਿ ਜਾਣੀ ਆਪੇ ਨਾ ਪੌਂਚਿਆਂ ਨਾਲ ਬਾਹਰ ਕੱਢ ਦਿੰਦਾ ਕੰਬਲ।
ਹਾਂ,
ਫਿਰ ਅੱਜ ਮੈਂ ਕੱਢਤਾ, ਅੱਜ ਬੈਠ ਗਿਆ ਜੀ।
ਆ ਮੈਂ ਲੁਕੋਇਆ ਵਿੱਚ ਉੱਪਰ ਇਹਨੂੰ ਐ ਕੀਤਾ ਚੰਗੀ ਤਰ੍ਹਾਂ, ਮੈਂ ਕਿਹਾ ਵੀ ਐ ਕਵਰ ਕਰਕੇ ਬਹਿ ਜਾ ਪੁੱਤ, ਏਦਾਂ ਠੰਡ ਲਵਾ ਦੇ ਕਿਤੇ। ਅੱਛਾ ਹਾਂ
ਨਹੀਂ ਉਂਝ ਤਾਂ ਇਹਨੂੰ ਜਦ ਇਹਨੂੰ ਠੰਡ ਲੱਗਣੀ ਹੈ ਜੀ, ਇਹਨੇ ਆਪੇ ਜਾ ਕੇ ਆ ਕੰਬਲ ਕਹਿ ਦੇਣਾ ਵੀ ਖੋਲ, ਇੱਥੇ ਆ ਕੇ ਪਹੁੰਚੇ ਮਾਰਨ ਲੱਗ ਜਾਣਾ ਵੀ ਖੋਲ ਇਹਨੂੰ, ਫਿਰ ਉਹਦੇ ਵਿੱਚ ਵੜ ਕੇ ਪੈ ਜਾਣਾ ਇਹਨੇ।
ਹਾਂ। ਅੱਜ ਦਵਿੰਦਰ ਸਿੰਘ ਵੀ ਗਿਆ ਕੰਮ ਤੇ, ਫੇਰ ਮੁੜਿਆ ਉਸ ਕੰਮ ਤੋਂ ਅੱਜ।
ਹਾਂਜੀ, ਮੈਂ ਦੇਖਿਆ, ਮੈਂ ਕਿਹਾ ਇਹ ਕਦ।
ਮੈਂ ਦੱਸਿਆ, ਮੈਂ ਕਿਹਾ ਵੀ ਘਰ ਦੇ ਗਾਲਾਂ ਕੱਢਣਗੇ, ਕਹਿਣਗੇ ਰੁਪਈਏ ਨਹੀਂ ਭੇਜਦਾ ਮੁੰਡਾ, ਏਦਾਂ ਥੋੜ੍ਹਾ ਗੱਲ ਬਣਨੀ ਆ। ਕਹਿੰਦਾ ਭਾਜੀ ਕੀ ਕਰੀਏ ਹੁਣ ਦੱਸ, ਮੀਂਹ ਪੈਂਦਾ, ਮੀਂਹ ਦੇ ਵੀ ਏਦਾਂ ਹੀ ਹੋ ਜਾਂਦਾ।
ਹਾਂਜੀ, ਉਹ ਤਾਂ ਗਿਆ ਸੀ, ਫਿਰ ਮੁੜਿਆ ਆ ਹਨਾ।
ਹਾਂ ਮੁੜਿਆ ਹਾਂ,
ਹਾਂ ਨਾਗਰਾ ਆਹ ਪਾਓ ਜੀ, ਆਹ ਦੇਖੋ ਕਿੰਨੀ ਨਿੱਘੀ ਕੋਟੀ ਹੈ। ਤੇ ਆ ਉਹ ਪਾਈ ਫਿਰੀ ਜਾਂਦੇ, ਕਿੰਨੇ ਦਿਨ ਹੋ ਗਏ ਇੱਕੋ ਹੀ ਕੋਟ 'ਚ।
ਸਹੀ ਗੱਲ ਹੈ। ਉਹ ਇੱਕ ਕੋਟ ਨਹੀਂ ਹੈਗਾ ਉਹ ਐ ਨਾ ਸੌਖਾ ਰਹਿੰਦਾ ਪਾਉਣਾ, ਠੰਡ ਹੈ ਬਾਹਰ, ਉਹ 'ਚ ਨਾ ਜਦ ਸਲਾਬ ਜਿਹਾ ਹੋ ਜਾਂਦਾ ਫਿਰ ਠੰਡ ਲੱਗਣ ਲੱਗ ਜਾਂਦੀ ਹੈ। ਇਸ ਤਰ੍ਹਾਂ ਦਾ ਇਕੱਲੀ ਸਿੰਪਲ ਕੋਟੀ ਰਹਿੰਦੀ ਆਪਣੇ ਪਾਉਣ ਨੂੰ ਤਾਂ। ਪਰ ਆਹ ਮਿੱਤਰੋ ਮੇਰੀ ਫੇਵਰੇਟ ਕੋਟੀ ਆ। ਦੇਖੋ ਪਿੱਛੇ ਕਿਆ ਘੈਂਟ ਗੱਲ ਲਿਖੀ ਵੀ ਇਹਦੇ ਪਿੱਛੇ, ਸਾਰੇ ਨੇ ਪੜ੍ਹੋ ਤੇ ਬਾਅਦ ਵਿੱਚ ਕਮੈਂਟ ਕਰਿਓ ਵੀ ਇਹਦਾ ਮਤਲਬ ਕੀ ਹੋਇਆ ਇਹਦਾ, ਆਹ ਚੀਜ਼ ਦਾ ਇਹ ਲਿਖਿਆ ਹੋਇਆ। ਠੀਕ ਹੈ ਜੀ, ਧਿਆਨ ਨਾਲ ਇੱਕ ਵਾਰ ਚੈੱਕ ਸਿਮਾ ਕਰਾ ਦਿਓ ਸਾਰਿਆਂ ਨੂੰ, ਤੇ ਸਾਰੇ ਨੇ ਕਮੈਂਟ ਕਰਕੇ ਰਿਪਲਾਈ ਕਰਿਓ ਵੀ ਇਹਦਾ ਮਤਲਬ ਕੀ ਆ। ਹਾਂ ਠੰਡ ਬਹੁਤ ਹੈ ਮੇਰੇ, ਕੱਲੀ ਵੀ ਸਹੀ ਹੈ ਇਹ
ਨਹੀਂ, ਆਹ ਵੀ ਪਾ ਲਓ ਜੀ ਮੋਟੀ, ਉੱਪਰ ਨੂੰ ਆਹ ਕੋਟੀ ਵੀ ਪਾਓ ਜੀ।
ਹੈ। ਉੱਪਰੋਂ ਕੋਟੀ, ਉੱਪਰੋਂ ਕੋਟ ਦੇ ਪਾਉਣ ਨੂੰ ਬੜਾ ਸਾਰਾ।
ਅੱਜ ਗੁਰਸ਼ਾਨ ਨੇ ਵੱਡਾ ਸਾਰਾ ਕੋਟ ਕੱਢਤਾ, ਕਹਿੰਦਾ ਮੰਮਾ ਮੈਂ ਇੱਕੋ ਹੀ ਚੀਜ਼ ਪਾ ਕੇ ਜਾਊਂਗਾ, ਜਾਂ ਕੋਟੀ ਜਾਂ ਫਿਰ ਕੋਟ।
ਹਾਂ
ਮੈਂ ਫਿਰ ਕੋਟ ਪਾ ਲੈ।
ਹੁਣ ਬਣ ਗਿਆ ਹੈਵੀ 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 ਲੱਗਦੇ ਆ ਯਾਰ, ਸੋਹਣੀ ਹੈ।
ਹਾਂਜੀ, ਬਾਹਰ ਤਾਂ ਠੰਡ ਹੈ ਜੀ, ਫਿਰ ਵੀ ਚਾਹੇ ਕੁਛ ਵੀ ਹੈ।
ਬਾਹਰ ਮੀਂਹ ਨਹੀਂ ਹਟਦਾ ਪੈਣ ਤੋਂ। ਲਓ ਹੁਣ ਆਪਾਂ ਰੈਡੀ ਆ ਮਿੱਤਰੋ, ਤੇ ਹੁਣ ਆਪਾਂ ਚੱਲਦੇ ਇੱਕ ਵਾਰ ਸਮਾਨ ਜਾ ਕੇ ਲਈ ਜਾਈਏ ਹਨਾ, ਤੇ ਰੋਟੀ ਵੀ ਆ ਕੇ ਰੋਟੀ ਖਾਣੇ ਆ ਕੇ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਗੱਲ ਵਧੀਆ ਬਣ ਗਈ ਹੈ ਹਨਾ।
ਨਿੱਘੀ ਆ ਨਾ।
ਕਈ ਕੱਪੜੇ ਦਾ ਨਾ ਸਾਨੂੰ ਪਤਾ ਵੀ ਨਹੀਂ ਹੁੰਦਾ ਹੈਗਾ, ਮੰਨ ਲਾ ਵੀ ਆਪਾਂ ਨੂੰ ਬੰਦਿਆਂ ਨੂੰ, ਮੁੰਡਿਆਂ ਨੂੰ ਵੀ ਕੱਪੜੇ ਕਿਹੜੇ ਕਿਹੜੇ ਆਪਣੇ ਹੈਗੇ ਆ, ਤੇ ਆਪਣੇ ਕੱਪੜਿਆਂ ਦਾ ਖਿਆਲ ਬੀਬੀ ਰੱਖਦੇ, ਕਿਉਂਕਿ ਸਿਆਲ 'ਚ ਕੱਪੜੇ ਚੱਕ ਕੇ ਉਹਨਾਂ ਨੂੰ ਟੇਚੀ ਰੱਖਣੇ ਹੁੰਦੇ ਆ, ਬੰਦ ਕਰਨੇ ਹੁੰਦੇ ਆ।
ਹਾਂਜੀ,
ਤੇ ਆਹ ਤਾਂ ਮੈਨੂੰ ਯਾਦ ਵੀ ਤੇ ਵੀ ਆਹ ਵੀ ਕੋਟੀ ਮੇਰੇ ਕੋਲ ਹੈਗੀ ਆ।
ਮੈਂ ਕੱਢ ਕੇ ਰੱਖੀ ਹੋਈ ਆ, ਜਿੱਦਾਂ ਠੰਡ ਜੀ ਵਧੀ ਉਦਣ ਇਹਨੂੰ ਆਹੀ ਪਾਉਣ ਨੂੰ ਦੇ।
ਲੈਣੀਆਂ ਨੇ ਬਰਸਾਤ ਦੀ ਵੀ।
ਸਹੀ ਸਹੀ ਹੈ। ਚੱਲ ਮਿਲ ਜਾਂਦਾ ਕਿਤੇ ਆ ਕੇ ਨਾ।
ਓਕੇ ਜੀ, ਓਕੇ।
ਓਕੇ। ਉਹ ਬਾਹਰ ਨਾ ਜਾ ਭਾਈ।
ਜਾ ਜਾ, ਮੈਂ ਚੱਕ ਲਿਆ।
ਉਸਤਾਦ ਜੀ, ਬਾਹਰ ਠੰਡ ਪੈਂਦੀ ਆ ਹੈ, ਬਾਹਰ ਮੀਂਹ ਪੈਂਦਾ ਪੁੱਤ, ਅੰਦਰ ਤੂੰ ਠੰਡੇ ਫਰਸ਼ ਤੇ ਪੈ ਗਿਆ ਜੀ, ਠੰਡਾ ਫਰਸ਼ ਹੈ, ਚੱਲ ਅੰਦਰ। ਦਰਵਾਜ਼ਾ ਬੰਦ ਕਰ ਦੇਣਾ ਮੈਂ।
ਹਾਂਜੀ।
ਓਕੇ ਜਮਾ। ਰਫਤਾਰ ਤਾਂ ਮੀਂਹ ਦੀ ਵਧੀ ਜਾਂਦੀ ਆ। ਅੱਜ ਸਾਰਾ ਦਿਨ ਵੀ ਦੱਸਿਆ ਹੋਇਆ ਤੇ ਕੱਲ ਨੂੰ ਵੀ ਸਾਰਾ ਦਿਨ, ਹੁਣ ਲਗਾਤਾਰ 2-3 ਦਿਨ ਦੱਸਿਆ ਹੋਇਆ ਮਿੱਤਰੋ ਮੀਂਹ ਇਦਾਂ ਹੀ ਵੀ ਇਦਾਂ ਹੀ ਪੈਣਾ, ਇੱਕੋ ਰਫਤਾਰ ਦੇ ਵਿੱਚ ਪੈਣਾ ਮੀਂਹ। ਤੇ ਮੀਂਹ ਨੇ ਨਾ ਕੰਮ ਕਾਰ ਕਾਫੀ ਜ਼ਿਆਦਾ ਮਿੱਤਰੋ ਰੋਕ ਦੇਣਾ, ਸਾਡਾ ਕੰਮ ਤਾਂ ਕਾਫੀ ਜ਼ਿਆਦਾ ਫਰਕ ਪੈ ਜਾਂਦਾ। ਲੋਕ ਫਿਰ ਨਿਕਲਦੇ ਨੇ ਬਾਹਰ, ਘਰ ਵੀ ਨਹੀਂ ਆਰਡਰ ਕਰਦੇ, ਪਤਾ ਨਹੀਂ ਕਾਹਦਾ ਚੱਕਰ ਕੀ ਆ, ਪਰ ਮੀਂਹ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਜਾਂਦਾ, ਕੰਮ ਬਹੁਤ ਕੰਮ ਘਟ ਜਾਂਦਾ ਐਵੇਂ ਕਹੀਏ। ਤੇ ਅੰਦਰ ਆਪਣੇ ਬੰਦੇ ਇੰਜੋਏ ਕਰ ਰਹੇ ਨੇ ਅੱਜ, ਪੂਰੇ ਗਾਣੇ ਗੁਣੇ ਸੁਣਦੇ ਆ। ਹੋਰ ਦਾ ਵੀ ਚੱਲੀ ਸਮਾਨ ਲੈਣ ਵੱਲ? ਇੱਥੇ ਰੱਖ ਟਰੈਕਟਰ, ਚੱਲਦੇ ਆ ਬਈ ਟਰੈਕਟਰ।
ਇਹ ਆਪਣੇ ਬੰਦੇ ਦਾ ਟਰੈਕਟਰ ਚੱਲਦਾ ਜੀ, ਤਾਂ ਕਰਕੇ ਮੈਂ ਦੇਖਦਾ ਸੀਗਾ ਜੀ, ਥੋੜਾ ਧਿਆਨ ਤਾਂ ਰੱਖਣਾ ਚਾਹੀਦਾ ਜੀ।
ਸਹੀ ਗੱਲ ਆ। ਨਾ ਚਾਹੀਦਾ।
ਚਲੋ ਵਿਹਲੇ ਹੀ ਅੱਜ।
ਚੱਕੀ ਪਰਚੀ ਇੱਧਰੋਂ ਲਿਆ ਬਈ। ਸਮਾਨ ਵੀ ਥੋੜੀ ਹੋਣਾ ਮਿੱਤਰੋ, ਕਿਉਂਕਿ ਜੇ ਕੰਮ ਘਟ ਜਾਂਦਾ ਫਿਰ ਸਮਾਨ ਵੀ ਘਟ ਜਾਂਦਾ। ਕੱਲ ਵੀ ਕੰਮ ਘੱਟੇ ਸੀਗਾ ਕਿਉਂਕਿ ਮੀਂਹ ਕਰਕੇ ਫਰਕ ਪੈ ਜਾਂਦਾ ਨਾ, ਤੇ ਅੱਜ ਵੀ ਚਾਰ ਕੁ ਚੀਜ਼ਾਂ ਹੀ ਆਉਣੀਆਂ।
ਅਰੇ ਜੀ ਆਹ ਦੋ ਕੁ ਚੌਲ ਖਾ ਲਈ ਜੀ, ਰਾਜਮਾਂਹ ਬਣੇ ਦੀ ਸਮੈਲ ਬਹੁਤ ਘੈਂਟ ਆ ਰਹੀ ਸੀ, ਫਿਰ ਮੈਂ ਤੋਂ ਰਿਹਾ ਨਹੀਂ ਗਈ, ਮੈਂ ਕਿਹਾ ਵੀ ਚੱਲ ਦੋ ਖਾ ਕੇ ਚੱਲਦੇ ਜੀ।
ਆ ਕੀ ਚੱਕ ਲਿਆ
ਅੱਜ ਫਾਇਦਾ ਲੈ ਲੈ ਬੰਦਾ।
ਅਸੀਂ ਪਰ ਪੰਜ ਚਾਲੂ ਕਰ ਲਈ ਅੱਧੀ ਅੱਧੀ ਖਾਵਾਂਗੇ।
ਹੈ ਬੰਦਾ ਪੂਰਾ ਫਾਇਦਾ ਇਹ ਲੈ ਰਿਹਾ, ਫਾਇਦਾ ਮੀਂਹ ਦਾ ਪੂਰਾ ਐਨ। ਅੱਜ ਮਾਰਕੀਟ ਦੇ ਵਿੱਚ ਸਾਗ ਵੀ ਆਇਆ ਵਾ, ਆਪਾਂ ਦੋ ਚਾਰ ਗੁੱਛੀਆਂ ਸਾਗ ਦੇ ਲੈ ਜਾਣੀਆਂ, ਦੋ ਤਾਂ ਘਟ ਜਾਣੀਆਂ, ਇੱਕ ਹੋਰ ਚੱਕ, ਤਿੰਨ ਚੱਕ ਲੈਣੇ। ਇਹ ਲੈ ਬਈ ਤਿੰਨ ਗੁੱਛੀਆਂ ਸਾਗ ਦੀਆਂ ਐਨ ਫਰੈਸ਼। ਦੇਖੋ ਸਰੋਂ ਦੇ ਫੁੱਲ ਵੀ ਨਾਲ ਹੈਗੇ ਇਹਦੇ, ਗੰਦਲ ਵੀ ਵਧੀਆ ਮੋਟੀ ਮੋਟੀ ਐਨ। ਸਾਗ ਨਾਲ ਹੋਵੇ ਤੇ ਨਾਲ ਮੱਕੀ ਦਾ ਆਟਾ ਨਾ ਹੋਵੇ ਤਾਂ ਗੱਲ ਨਹੀਂ ਬਣਦੀ ਹਨਾ। ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਗੱਲ ਬਣ ਜਾਣੀ ਹੈ ਨਾ।
ਹਾਂਜੀ।
ਪੈਂਥਰ ਦੀ ਖੁਰਾਕ ਵੀ ਲੈ ਲਈ ਆਪਾਂ ਨੇ, ਵਿਚਾਰਾ ਸਵੇਰ ਦਾ ਭੱਜਿਆ ਫਿਰਦਾ ਯਾਰ। ਆ ਕੀ ਲੈ ਕੇ ਆਏ?
ਇਹ ਗੁਰਸ਼ਾਨ ਤੇ ਹਰਮਨ ਦੀ ਡਿਮਾਂਡ ਆਈ ਇਹ ਚਾਕਲੇਟ ਜੀ।
ਚਾਕਲੇਟ ਕਹਿੰਦੇ ਖਾਣੀ ਹੈ,
ਉਹ ਹਾਂਜੀ, ਫਿਰ ਉਹਨਾਂ ਵੀ ਮਾਰਕੀਟ ਚੱਲੇ ਜੀ ਬੰਦੇ ਵੀ ਸਮਾਨ ਕੋਈ ਨਾ ਕੋਈ ਮਿੱਠਾ ਜ਼ਰੂਰ ਲੈ ਕੇ ਆਏ ਜੀ, ਹੁੰਦਾ ਹੀ ਹੈ ਜੀ।
ਤੈਂ ਹੀ ਬਹੁਤ ਚੱਕ ਲਈ, ਇੱਕ ਦੋ ਪੈਕਟ ਹੋਰ ਚੱਕ ਲੂੰਗਾ,
ਨਹੀਂ ਫਿਰ ਸਿਹਤ ਨੂੰ ਮਿੱਠਾ ਖਰਾਬ ਕਰਦਾ ਜੀ ਜ਼ਿਆਦਾ, ਬਸ ਉਹਨਾਂ ਨੂੰ ਅੱਧੀ ਅੱਧੀ ਦੇ ਦੇਣੀ ਜੀ ਆਪਾਂ ਨੂੰ।
ਵੰਡ ਕੇ ਖਾਓ। ਹੈ ਦੇਖੋ ਪੈਂਥਰ ਕਿੱਦਾਂ ਭੱਜਿਆ ਫਿਰਦਾ।
ਹਾਂਜੀ ਹਾਂ।
ਪੈਂਥਰ ਕੀ ਹੈ ਇਹ? ਆਪ ਕੀ ਖੁਰਾਕ ਹੈ। ਆ ਦੇਖੋ ਇੱਧਰ, ਇਹ ਜੋ ਬਣਾ ਪਹਿਲਾਂ ਥੋੜਾ ਜਿਹਾ ਚੈੱਕ ਕਰੋ, ਦੇਖੋ ਕੀ ਹੈ ਇਹ।
ਕੀ ਕਰਦੇ?
ਆ ਜਾ। ਇਹ ਉਹ ਤੇਰੀ ਛਾਲ ਦੇ ਕਿੱਥੋਂ ਮਾਰੀ ਆ? ਇੱਥੋਂ ਸਿੱਧੀ ਥੱਲੇ ਛਾਲ ਮਾਰਤੀ। ਲੈ ਬਈ ਤੂੰ ਤਾਂ ਲੈ ਵੀ ਯਾਰੀ ਹੁਣ ਹੀ ਮਤਲਬ ਦੇਖਣਾ ਨੇ ਉੱਪਰ ਮੂੰਹ ਚੱਕ ਕੇ। ਹਾਂ ਖਾ ਲੈ ਖਾ ਲੈ ਖਾ ਲੈ ਖਾ ਲੈ ਖਾ ਲੈ।
ਆਪਣਾ ਸਾਗ ਤੋਂ ਬਣੀ ਅੱਜ ਧਰਦੀ ਤੇ ਕੱਲ ਨੂੰ ਧਰਨੀ?
ਨਹੀਂ ਨਹੀਂ, ਆਪਣਾ ਸਾਗ ਬਣੂਗਾ ਸਵੇਰੇ, ਹੁਣ ਤੁਸੀਂ ਖਾਓ ਰਾਜਮਾ ਚੌਲ ਜੀ।
ਅੱਜ ਰਾਜਮਾ ਚੌਲ ਖਾਣੇ, ਕੱਲ ਨੂੰ ਬਣਾਵਾਂਗੇ ਸਾਗ ਮਿੱਤਰੋ, ਆਲਣ ਪਾ ਕੇ ਹਨਾ।
ਹਾਂਜੀ ਹਾਂਜੀ, ਵਧੀਆ ਕੀਤਾ ਜੀ।
ਮੱਕੀ ਦਾ ਆਟਾ ਮੈਂ ਦੋ ਪੈਕਟ ਨਾਲ ਲਿਆਨੇ ਆ। ਮੱਕੀ ਦਾ ਆਟਾ, ਸਰੋਂ ਦਾ ਸਾਗ, ਪੰਜਾਬੀਆਂ ਦੀ ਰੂਹ ਦੀ ਖੁਰਾਕ।
ਹਾਂਜੀ।
ਸਾਗ ਦੀ ਤਿਆਰੀ ਅੱਜ ਹੀ ਸ਼ੁਰੂ ਕਰਤੀ ਨਾ ਕਿ ਨਹੀਂ ਕੱਲ ਨੂੰ ਬਣਾਉਣਾ?
ਬਣਾਉਣਾ ਤਾਂ ਕੱਲ ਨੂੰ ਹੈ ਜੀ, ਹੁਣ ਚੰਗੀ ਤਰ੍ਹਾਂ ਧੋ ਕੇ ਸਵਾਰ ਕੇ ਰੱਖ ਦੇਣਾ ਜੀ। ਧੋਉਂਗੀ ਸਵੇਰੇ, ਜਾਣੀ ਕਿ ਪਹਿਲਾਂ ਧੋ ਲਿਆ ਇੱਕ ਵਾਰੀ, ਸੁੱਕ ਗਿਆ ਤੇ ਸਾਫ਼ ਕਰ ਲਿਆ, ਹੁਣ ਕੱਟ ਤਾ, ਸਵੇਰੇ ਬਣਾਵਾਂਗੇ ਜੀ ਸਾਜਰੇ।
ਅੱਧਾ ਕੰਮ ਅੱਜੇ ਨਿਬੇੜਦਾ।
ਹਾਂਜੀ, ਫਿਰ ਸਵੇਰੇ ਇੰਨਾ ਟਾਈਮ ਨਹੀਂ ਹੁੰਦਾ ਜੀ ਮੇਰੇ ਕੋਲ।
ਠੀਕ ਹੋ ਕੱਦ ਬੜੀ ਚੱਕਣੇ ਸਾਲੇ ਸ਼ੋਪ ਤੋਂ ਆਪਣੀ ਤੋਂ।
ਬਸ ਜੀ ਥੋੜਾ ਜਿਹਾ ਤਾਂ ਹੈਗਾ ਸੀ, ਐਵੇਂ ਹੀ ਕੱਟ ਲਿਆ।
ਸਰੋਂ ਦੇ ਫੁੱਲ ਉਸੇ ਦੇਖਿਆ ਕਦੇ ਫੁੱਲ, ਸਰੋਂ ਦੇ ਫੁੱਲ ਇਦਾਂ ਇਦਾਂ ਹੈ? ਆਪਣੇ ਹੁੰਦੇ ਸਰੋਂ ਦੇ ਫੁੱਲ ਇੰਡੀਆ, ਅਸੀਂ ਬਹੁਤ ਛੋਟੇ ਹੁੰਦੇ ਲਾਉਂਦੇ ਸੀ ਤੇ ਬਣ ਸਰੋਂ ਕੇ ਫੂਲ ਹੈਗੇ। ਅੱਗੇ ਜਿੰਨੇ ਵੀ ਫਿਲਮਾਂ ਬਣਦੀਆਂ ਹੁੰਦੀਆਂ ਸੀਗੀਆਂ, ਜਿਹੜੀ ਵਿਆਹ ਦੀ ਮੂਵੀ ਹੁੰਦੀਆਂ ਸੀਗੀਆਂ, ਉਹ ਪੱਕਾ ਹੁੰਦਾ ਵੀ ਇੱਕ ਅੱਧਾ ਸ਼ੂਟ ਨਾ ਪੱਕਾ ਲਾਉਂਦੇ ਹੁੰਦੇ ਸੀਗੇ ਸਰੋਂ ਫੁੱਲਾਂ ਖੜਾ ਕੇ ਮੁੰਡੇ ਨੂੰ।
ਫੋਟੋ ਵੀ ਖਿਚਾਉਂਦੇ ਹੁੰਦੇ ਸੀਗੇ, ਜੇ ਫੋਟੋ ਖਿਚਾਉਣੀ ਨਾ ਪੱਕੇ ਸਰੋਂ ਦੇ ਫੁੱਲਾਂ 'ਚ ਜੀ।
ਹਾਂ ਹਾਂ ਹਨਾ, ਮੇਰੇ ਹੁਣ ਵੀ ਯਾਦ ਹੈ, ਮੇਰੇ ਛੋਟੇ ਹੁੰਦੇ ਫੋਟੋ ਪਈ ਆ ਘਰੇ।
ਹਾਂਜੀ।
ਮੈਂ ਨਾ ਦੋ ਸਰੋਂ ਦੇ ਫੁੱਲ ਫੜੇ ਵੇ ਏਦਾਂ, ਇੱਕ ਇਹ ਰੱਖਿਆ ਹੋਇਆ ਇੱਧਰ, ਇੱਕ ਇੱਧਰ ਰੱਖਿਆ ਹੋਇਆ, ਨਾਲੇ ਕੁਲਵੀਰ ਨੇ ਦੋਹਾਂ ਨੇ, ਇਹ ਦੋਨੇ ਭੈਣ ਭਾਈ ਨੇ ਫੋਟੋ ਖਿਚਾਈ। ਇੰਨਾ ਮਤਲਬ ਸ਼ੌਂਕ ਹੁੰਦਾ ਸੀਗਾ ਉਸ ਚੀਜ਼ ਦਾ। ਤੇ ਬਾਕੀ ਹੁਣ ਫੋਨ ਲੱਗ ਰਹੀ ਮਿੱਤਰੋ, ਹੁਣ ਸ਼ਾਪ ਤੇ ਜਾਣ ਦਾ ਸਮਾਂ ਹੋ ਗਿਆ ਆਪਣਾ। ਪਰੰਤੂ ਨਹੀਂ, ਇਹ ਤਾਂ ਹੈ,
Per essere richiamato tra poco, premi 1.
ਇਹ ਬਹੁਤ ਮੇਰੇ ਤੰਗ ਕਰਦੇ ਆ ਫੋਨ ਵਾਲੇ ਇੱਧਰ ਹੀ।
Per essere richiamato in un secondo momento,
ਲੋ ਵੀ ਆਪਣਾ ਸਮਾਂ ਹੋਇਆ ਕੰਮ ਤੇ ਜਾਣ ਦਾ। ਤੁਸੀਂ ਇਹਨੂੰ ਕੱਟ ਕੱਟ ਕਰਕੇ ਨਾ ਤੇ ਬਾਅਦ ਚ ਮੈਂ ਕੱਲ੍ਹ ਨੂੰ ਸੁਵਿਧਾ ਦਾ ਠੀਕ ਸਕਦਾ ਹੋ ਜਾਓ ਫਰੀ, ਠੀਕ ਹੈ, ਚੱਲੀ ਸ਼ਾਪ ਤੇ।
ਹਾਂਜੀ। ਹਾਂਜੀ ਹਾਂਜੀ, ਸਵੇਰੇ। ਓਕੇ, ਹਾਂਜੀ, ਬਸ ਆ ਗਈ ਮੈਂ।
ਬਸ ਠੀਕ ਹੋ ਗਿਆ। ਅੱਗੇ ਸਕੂਲ ਤੋਂ ਨਾ ਗੁਰਸ਼ਾਨ ਵੀ ਸੌਂ ਗਏ ਤੇ ਮੇਰੇ 2-3 ਘੰਟੇ, ਫਿਰ ਮੈਂ ਵੀ ਡਿਸਟਰਬ ਕੀਤਾ, ਫਿਰ ਮੇਰੀ ਵੀ ਅੱਖ ਲੱਗੀ ਸੀ। ਬਾਹਰ ਨਾ ਠੰਡ ਸੀਗੀ, ਠੰਡ ਦੇ ਵੀ ਫਿਰ ਨਿੱਕੀ ਜਿਹੀ ਨੀਂਦ ਬਹੁਤ ਵਧੀਆ ਹੁੰਦੀ ਰੋਟੀ ਪਾਣੀ ਖਾ ਕੇ। ਤੋਂ ਰਾਜਮਾ ਚੌਲ ਖਾਦੇ ਹੁਣ ਤੇ ਨੀਂਦ ਨਾ ਆਵੇ, ਇਹ ਤਾਂ ਵੀ ਹੋ ਹੀ ਸਕਦਾ, ਫਿਰ ਇਹਦਾ ਤੋਹੀਨ ਹੋ ਗਈ ਰਾਜਮਾ ਚੌਲਾਂ ਦੀ। ਜੇ ਅੰਨ ਖਾ ਕੇ ਨੀਂਦ ਨਾ ਆਵੇ ਫਿਰ ਅੰਨ ਦੀ ਤੋਹੀਨ ਹੋ ਗਈ ਨਾ। ਚਲ ਵਧੀਆ ਰਿਹਾ, ਬਹੁਤ ਨੀਂਦ ਕੱਢੀ ਆਪਾਂ ਨੇ। ਤੇ ਹੁਣ ਸ਼ਾਨ ਸਿੰਘ ਆਪਣਾ ਸਕੂਲ ਦਾ ਕੰਮ ਕਰੂਗਾ ਤੇ ਆਪਾਂ ਆਪਣੀ ਸ਼ਾਪ ਤੇ ਚੱਲਦੇ ਹਾਂ। ਅੱਜ ਆਪਣੇ ਭਾਈ ਮਨਜੀਤ ਹੁਣੀ ਆਏ ਨੇ ਪੀਂਸਾ ਖਾਣ ਵਾਸਤੇ, ਉਹਨਾਂ ਵਾਸਤੇ ਬਣਾਇਆ ਖਾਣ ਵਾਸਤੇ ਮਿੱਤਰੋ ਪੀਂਸਾ। ਆਹ ਦੇਖੋ ਤੁਹਾਡੇ ਵਾਸਤੇ ਕੀ ਆਈਟਮ ਬਣਾਈ ਆ।
ਲੈ ਅੱਤ ਕਰਾਤੀ ਮਹਾਰਾਜ, ਆਹ ਮੇਰਾ ਫੇਵਰੇਟ ਹੈ ਜਾਣੀ ਇਹ।
ਹੈਂ ਦੇਖੋ, ਆਪਾਂ ਅੱਤ ਕਰਨ ਵਾਸਤੇ ਹੀ ਆਏ ਆ ਇੰਡੀਆ ਤੋਂ।
ਆਹ
ਕਰੋ ਚੈੱਕ ਫਿਰ। ਇਹਦੇ ਮਿੱਤਰੋ ਪਾਇਆ ਹੋਇਆ ਬੂਫਲਾ, ਪੇਪਰੋਨੀ ਪਾਈ ਉੱਤੇ ਤੇ ਨਾਲ ਪਾਇਆ ਬਜ਼ੀਲੀਕੋ ਪਾਇਆ ਉੱਤੇ ਤੇ ਨਾਲ ਟੋਮੈਟੋ ਸੌਸ ਪਾਇਆ ਪੋਮੋਦੋਰੋ।
ਅੱਤ
ਹੋਰ ਭਾਜੀ ਇਹ ਆ ਪੀਂਸਾ, ਕਰੋ ਚੈੱਕ।
ਇਹਨੂੰ ਕਹਿੰਦੇ ਆ ਪੀਜ਼ਾ, ਸਹੀ ਗੱਲ ਹੈ ਜੀ। ਇਹ ਮੈਂ ਅਸਲ 'ਚ ਤੁਹਾਡੀ ਵੀਡੀਓ ਦੇਖ ਕੇ ਹੀ ਜਾਣੀ ਕਿ ਇੱਥੇ ਆਇਆ ਮੈਂ, ਸਹੀ ਗੱਲ ਹੈ। ਤੇ ਮੈਂ ਕਿਹਾ ਚੱਲ ਅੱਜ ਆ ਕੇ ਨਾ ਅੱਜ ਪੀਜ਼ਾ ਖਾ ਕੇ ਆਉਂਦੇ ਆ
ਅੱਜ ਪੀਂਸਾ ਖਾ ਕੇ ਆਉਣੇ ਆ। ਪੀਸੇ ਭਾਈ ਖਾਂਦੇ ਰਹੇ ਨੇ ਤੇ ਪੀਂਸਾ ਆਪਾਂ ਨੇ ਬਣਾਇਆ ਮਿੱਤਰੋ, ਆਪਣੇ ਹੱਥ ਨਾਲ ਬਣਾਇਆ ਸ਼ੁਭ ਹੱਥਾਂ ਦੇ ਨਾਲ।
ਸ਼ੁਭ ਹੱਥਾਂ ਦੇ ਨਾਲ।
ਤੇ ਕੁਰਕੰਤੇ ਦੇ ਕਿੰਨਾ ਵਧੀਆ ਬਣਿਆ ਦੇਖੋ। ਇਹ ਪਤਾ ਲੱਗ ਜਾਂਦਾ ਵੀ ਪੀਸਾ ਇਹ ਪੀਂਸਾ ਹੈ।
ਬੰਦੇ
ਜਿਹੜਾ ਪੀਸਾ ਭਾਈ ਥੋੜਾ ਮੋਰਬੀ ਤੋਂ ਹੁੰਦਾ, ਜਿਹੜਾ ਪੀਸਾ ਹੁੰਦਾ, ਜਿਹੜਾ ਪੀਂਸਾ ਉਹ ਇਹ ਕੁਰਕੰਤੇ ਹੁੰਦਾ।
ਪੀਜ਼ਾ, ਹਾਂਜੀ ਹਾਂਜੀ, ਇਹ ਕੁਰਕਾਂਤੇ ਆ। ਹਾਂ
ਜਦ ਤੱਕ ਕੁਰਕੰਤੇ ਨਾ ਬਣੇ, ਜਦ ਤੱਕ ਪੀਂਸਾ ਨਹੀਂ ਹੁੰਦਾ।
ਬੰਦਾ ਇਹਦੀ ਦੇਖ ਕੇ ਪਤਾ ਲੱਗਦਾ ਸ਼ਕਲ ਤੋਂ ਵੀ ਵਾਕਿਆ ਖਾ ਕੇ ਮਤਲਬ ਹੈ।
ਨਹੀਂ ਬਾਕੀ ਕਿਸੇ ਬੰਦੇ ਨੇ ਬਣਾਇਆ ਹੈ।
ਤੇ ਬਾਕੀ ਹੁਣ ਖਾ ਕੇ ਤੁਹਾਨੂੰ ਦਿਖਾਲਦੇ ਆ ਜੌਹਰ ਇਹਦੀ।
ਠੀਕ ਹੈ ਜੀ।
ਠੀਕ ਹੈ, ਓਕੇ ਜੀ, ਓਕੇ ਓਕੇ, ਚਾਓ।
ਚੱਲੇ, ਓਕੇ, ਸਤਿ ਸ਼੍ਰੀ ਅਕਾਲ।
ਸਤਿਕਾਰ ਥੋੜਾ ਬਹੁਤ ਕਰਦੇ ਭਾਈ ਸਾਰੇ ਬੰਦੇ।
ਹਾਂ ਹਾਂ, ਨਹੀਂ ਮੁੰਡੇ ਆਪਣੇ
ਜਿਹੜਾ ਭਾਈ ਐ ਨਾ ਹੁੰਦਾ ਵੀ ਕਿੱਥੇ ਬਿਠਾਲਦੀ ਹੈ ਤੇ ਕੀ ਖਿਲਾ ਦੀ ਹੈ ਭਾਈ ਨੂੰ, ਐ ਕਰਦੇ। ਸਹੀ ਗੱਲ ਹੈ, ਚਾਅ ਚੜ੍ਹਦੇ ਨੇ ਮੁੰਡਿਆਂ ਨੂੰ।
ਨਹੀਂ ਨਹੀਂ, ਮੁੰਡੇ ਆਪਣੇ ਸਾਰੇ ਵਧੀਆ ਬੰਦੇ ਆਪਣੇ।
ਗੱਲਾਂ ਦੋ ਹੋਏ ਨੇ ਕਿ ਤੁਸੀਂ ਆਏ ਜਾਂਦੇ ਨਾਲ ਕਰਨੀਤੀਆਂ ਲਿਆਉਂਦੀਆਂ ਨਾ,
ਨਾਲ ਕਰੇ ਉਹਦੇ ਕਰਕੇ ਜ਼ਿਆਦਾ
ਮਿੱਠਾ ਖਾਣ ਨੂੰ ਮਿਲ ਜਾਂਦਾ ਨੂਣ ਖਾਂਦੇ ਖਾਂਦੇ ਨੂੰ।
ਨਾਲ ਵੀ ਹੋ ਜਾਂਦਾ। ਇਹ ਵੀ ਵਧੀਆ।
ਓਕੇ ਸਰ ਜੀ, thank you, ਬਹੁਤ ਧੰਨਵਾਦ ਦਰਸ਼ਨ ਮੈਂ ਦੇਣ ਵਾਸਤੇ।
okay ਮਹਾਰਾਜ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਆਉਂਦੇ ਰਿਹਾ ਕਰੋ।
ਓਕੇ ਜੀ,
ਠੀਕ ਹੈ ਜੀ, ਹੁਣ ਮੈਂ ਆਉਂਗਾ ਕੱਲ ਪਰਸੋਂ ਨੂੰ ਵਾਰੀ ਸੇ ਆਪਣਾ ਉਹ ਤਾਂ ਬੱਟਾ ਲਾਉਣ ਵਾਸਤੇ।
ਲਾ ਕੇ ਬਾਰੀ ਵੱਟਾ ਕਰਾਂਗੇ ਇੱਥੇ ਪੂਰਾ।
ਹਾਂਜੀ ਹਾਂ, ਠੀਕ ਹੈ ਜੀ, ਓਕੇ ਸਰ ਜੀ, ਓਕੇ।
ਹਾਂ, ਨਹੀਂ ਨਹੀਂ, ਓਕੇ ਜੀ, ਓਕੇ।
ਹੁਣ ਮਿੱਤਰੋ ਸਮਾਂ 10:45 ਹੋ ਗਿਆ, ਆਪਣਾ ਵੀ ਸਮਾਂ ਘਰ ਨੂੰ ਜਾਣ ਦਾ ਹੋ ਗਿਆ। ਤੇ ਮੈਂ ਤੁਹਾਨੂੰ ਦਿਖਾਉਂਦਾ ਭਾਈ ਹੁਣੀ ਕੀ ਲੈ ਕੇ ਆਏ ਆ। ਆਹ ਦੇਖੋ ਇੱਧਰ, ਇਹ ਵੀ ਹਨ ਕੁਰਨੇਤੀਆਂ। ਜਦ ਭਾਈ ਜਦੋਂ ਵੀ ਕਦੇ ਆਉਣ ਤਾਂ ਕਦੇ ਖਾਲੀ ਹੱਥ ਨਹੀਂ ਆਉਂਦੇ ਹੈਗੇ, ਹਮੇਸ਼ਾ ਕੋਈ ਨਾ ਖਾਣ ਵਾਸਤੇ ਲੈ ਕੇ, ਕਦੇ ਕੁਰਨੇਤੀ ਲੈ ਕੇ ਆਉਂਦੇ ਆ, ਕਦੇ ਕੇਕ, ਕਦੇ ਕੁਝ ਵੀ ਲੈ ਕੇ ਆਉਂਦੇ ਆ। ਤੇ ਮਤਲਬ ਵੀ ਵਧੀਆ ਗੱਲਬਾਤ ਹੈ ਕਿ ਆਪਾਂ ਕਰਨੇਤੀਆਂ ਕੱਲ ਨੂੰ ਨਿਆਣੇ ਖਾਣੇ, ਕੁਛ ਸ਼ਾਨ ਖਾ ਲੂ ਕਦੇ ਜਾ ਕੇ। ਮੈਂ ਤਾਂ ਤੁਹਾਨੂੰ ਪਤਾ ਘੱਟ ਵੱਧ ਖਾਂਦਾ, ਤੇ ਤੂੰ ਵੀ ਖਾਏਂਗੀ ਕਦੀ ਕਰਨੇਤੀ।
ਹਾਂਜੀ ਹਾਂਜੀ, ਮੈਂ ਥੋੜੀ ਜਿਹੀ, ਹਾਂਜੀ, ਮੈਨੂੰ ਵੀ ਪਸੰਦ ਹੈ।
ਠੀਕ ਹੋ ਗਿਆ। ਤੇ ਬਾਕੀ ਮਿੱਤਰੋ ਆਪਾਂ ਹੁਣ ਚੱਲਦੇ ਹਾਂ, ਕੰਮ ਕਾਰ ਕੀਤਾ ਆਪਾਂ ਨੇ ਆਪਣਾ ਅੱਜ, ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਮੀਂਹ ਮੂੰਹ ਬਹੁਤ ਪਿਆ, ਸਾਰਾ ਦਿਨ ਏਦਾਂ ਲੰਘਿਆ ਮੀਂਹ ਦੇ ਵਿੱਚ। ਹੁਣ ਸ਼ਾਮ ਟਾਈਮ ਕੰਮ ਸਮੇਂ ਥੋੜਾ ਜਿਹਾ ਫਰਕ ਪੈ ਗਿਆ ਸੀਗਾ, ਮਤਲਬ ਹਟ ਗਿਆ ਸੀ ਮੀਂਹ, ਪਰ ਫਿਰ ਵੀ ਜਿਹੜਾ ਮੀਂਹ ਪੈਂਦਾ ਕੰਮ ਕਾਰ ਮੇਰੇ ਤੋਂ ਡਾਊਨ ਹੋ ਜਾਂਦੇ, ਕੰਮ ਘੱਟ ਜਾਂਦੇ ਆ। ਤੇ ਕੰਮ ਕਾਰ ਇਹਨਾਂ ਦਿਨਾਂ ਦੇ ਵਿੱਚ ਵੈਸੇ ਵੀ ਘਟੇ ਬਲੈਕ ਫਰਾਈਡੇ ਕਰਕੇ, ਤੇ ਮੀਂਹ ਕਰਕੇ ਕੰਮ ਹੋਰ ਫਰਕ ਪੈ ਜਾਂਦਾ। ਤੇ ਸੋ ਗੱਲਾਂ ਬਾਤਾਂ ਮਾਰੀਆਂ ਭਾਈ, ਬਹੁਤ ਵਧੀਆ ਟਾਈਮ ਸਪੈਂਡ ਕੀਤਾ। ਤੇ ਕੁੱਲ ਮਿਲਾ ਕੇ ਸਾਰਾ ਕੁਝ ਬੜਾ ਵਧੀਆ ਰਿਹਾ, ਸਾਰਾ ਕੁਝ ਘੈਂਟ ਰਿਹਾ। ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ ਆਪਾਂ ਨੇ ਆਪਣੇ ਵਲੌਗ ਦੇ ਰੂਪ ਦੇ ਵਿੱਚ। ਜੇ ਅੱਜ ਦਾ ਵਲੌਗ ਵੀ ਪਸੰਦ ਆਇਆ ਮਿੱਤਰੋ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਇੱਕ ਆਪਣੀ ਜ਼ਿੰਦਗੀ ਦੇ ਨਵੇਂ ਦਿਨ ਦੇ ਨਾਲ, ਇੱਕ ਨਵੀਂ ਸਵੇਰ ਦੇ ਨਾਲ। ਤੇ ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।